ਨਿਊਯਾਰਕ ਟਾਈਮਜ਼ ਨੇ ਅੱਜ ਜਿਹੜਾ ਆ ਇੱਕ ਆਰਟੀਕਲ ਹੁਣ ਤੋਂ ਕੁਝ ਘੰਟੇ ਪਹਿਲਾਂ ਜਿਹੜਾ ਉਹ ਸ਼ੇਅਰ ਕੀਤਾ ਆ। ਕਹਿੰਦੇ ਵੀ ਜਿੱਦਾਂ ਜਿੱਦਾਂ ਰਾਸ਼ਟਰਪਤੀ ਟਰੰਪ ਦਾ ਕ੍ਰੈਕਡਾਊਨ ਵੱਧ ਰਿਹਾ ਆ, ਕਹਿੰਦੇ ਵੀ ਉਹਨਾਂ ਦਾ ਫੋਕਸ ਹੁਣ ਇਲੀਗਲ ਇਮੀਗ੍ਰੈਂਟਸ ਤੋਂ ਹਟ ਕੇ ਲੀਗਲ ਮਾਈਗ੍ਰੈਂਟਸ ਤੇ ਟੂਰਿਸਟ ਦੇ ਵੱਲ ਨੂੰ ਹੋਣ ਜਾ ਰਿਹਾ ਆ, ਉਸ ਪਾਸੇ ਵੱਲ ਨੂੰ ਵੱਧ ਰਿਹਾ ਹੈਗਾ ਆ। ਯੂਐਸ ਦੇ ਬਾਰਡਰ ਦੇ ਅਧਿਕਾਰੀ, ਜਿੱਦਾਂ ਆ ਜਿਹੜੀ ਖਬਰ ਆ ਇਹ ਤਕਰੀਬਨ ਇਸੇ ਹੀ ਆਰਟੀਕਲ ਨੂੰ ਹੋਰ ਪੁਸ਼ਟ ਕਰਦੀ ਆ, ਪੁਖਤਾ ਕਰਦੀ ਆ ਵੀ ਯੂਐਸ ਦੇ ਬਾਰਡਰ ਦੇ ਅਧਿਕਾਰੀ ਕਹਿੰਦੇ ਵੀ ਬਹੁਤ ਅਗਰੈਸਿਵ ਟੈਕਟਿਕਸ ਵਰਤ ਰਹੇ ਆ ਵੀ ਕਿਹਨੂੰ ਐਂਟਰ ਹੋਣ ਦਿੱਤਾ ਜਾਵੇ, ਕਿਹਨੂੰ ਨਹੀਂ ਹੋਣ ਦਿੱਤਾ ਜਾਵੇ। ਚਾਹੇ ਤੁਹਾਡੇ ਕੋਲ ਗ੍ਰੀਨ ਕਾਰਡ ਆ, ਚਾਹੇ ਤੁਹਾਡੇ ਕੋਲ ਲੀਗਲ ਜਿਹੜਾ ਕੋਈ ਵੀਜ਼ਾ ਹੈਗਾ ਆ, ਕਹਿੰਦੇ ਵੀ ਇਹ ਹੁਣ ਗਰੰਟੀ ਨਹੀਂ ਕਰ ਰਿਹਾ ਵੀ ਤੁਸੀਂ ਅਮਰੀਕਾ ਦੇ ਵਿੱਚ ਮੁੜ ਦਾਖਲ ਹੋ ਸਕਦੇ ਆ। ਇਹ ਤਾਂ ਵੱਸ ਨਹੀਂ ਚੱਲ ਰਿਹਾ, ਸ਼ਾਇਦ ਇਹ ਸਿਟੀਜ਼ਨਸ਼ਿਪ ਨੂੰ ਵੀ ਜਿਹੜੀ ਆ ਉਹ ਇਸੇ ਹੀ ਕਟਹਿਰੇ ਦੇ ਵਿੱਚ ਲਿਆ ਕੇ ਖੜਾਉਣਾ ਚਾਹੁੰਦੇ ਹੋਣ। ਬਰਥ ਰਾਈਟ ਸਿਟੀਜ਼ਨਸ਼ਿਪ ਹਟਾਉਣ ਵਾਲੀ ਗੱਲ ਵੀ ਉਸੇ ਹੀ ਪਾਸੇ ਨੂੰ ਆਪਾਂ ਜੋੜ ਕੇ ਦੇਖ ਸਕਦੇ ਹਾਂ। ਕਹਿੰਦੇ ਵੀ ਯੂਐਸ ਇਮੀਗ੍ਰੇਸ਼ਨ ਦੇ ਏਜੰਟਸ ਮਾਸਕ ਪਾ ਕੇ ਜਦ ਜਾਰਜ ਟਾਊਨ ਯੂਨੀਵਰਸਿਟੀ ਦੇ ਵਿੱਚ ਜਾਂਦੇ ਆ, ਗ੍ਰੀਨ ਕਾਰਡ ਵਾਲੇ ਨੂੰ ਧੂਹ ਕੇ ਲੈ ਜਾਂਦੇ ਆ, ਜਰਮਨ ਟੂਰਿਸਟ ਆ ਰਹੇ ਆ ਉਹਨਾਂ ਨੂੰ ਡਿਟੇਨ ਕਰ ਲੈਂਦੇ ਆ, ਕੈਨੇਡਾ ਦੀ ਜਿਹੜੀ ਸੀਗੀ ਬਿਜ਼ਨਸ ਵੂਮਨ ਤੇ ਹਾਲੀਵੁੱਡ ਦੀ ਐਕਟਰੈਸ ਉਹਨੂੰ ਡਿਟੇਨ ਕਰ ਸਕਦੇ ਆ। ਤਾਂ ਕਹਿੰਦੇ ਵੀ ਤੁਸੀਂ ਵੀ ਉਹਨਾਂ ਤੋਂ ਕਿਤੇ ਵੱਧ ਨਹੀਂ ਆ, ਨੰਬਰ ਤੁਹਾਡਾ ਵੀ ਇਸ ਦੇ ਵਿੱਚ ਲੱਗ ਸਕਦਾ ਆ। ਨਿਊਜ਼ ਵੀਕ ਵਾਲਿਆਂ ਨੇ ਅੱਜ ਸਵੇਰੇ ਆਪਾਂ ਖਬਰ ਸ਼ੇਅਰ ਕੀਤੀ ਸੀ ਵੀ ਉਹ ਕਹਿ ਰਹੇ ਆ ਵੀ ਭਾਈ ਜੇ ਤੁਹਾਡੇ ਕੋਲ ਗ੍ਰੀਨ ਕਾਰਡ ਵੀ ਹੈ ਤਾਂ ਤੁਸੀਂ ਸ਼ਾਇਦ ਟਰੈਵਲ ਨਾ ਹੀ ਕਰੋ। ਦੇਖੋ, ਇਹ ਸਾਡੀ ਗੱਲ ਨੂੰ ਤੁਸੀਂ ਮੰਨਣਾ ਨਹੀਂ ਮੰਨਣਾ, ਇਹ ਤੁਹਾਡੀ ਆਪਣੀ ਮਰਜ਼ੀ ਆ। ਇਹ ਨਾ ਕਿਹੋ ਵੀ ਅਸੀਂ ਡਰਾ ਰਹੇ ਆ। ਇਹ ਜਿਹੜੇ ਨਿਊਜ਼ ਆਰਟੀਕਲ ਛਪ ਰਹੇ ਆ, New York time, news week, Wall Street Journal, ਚਾਹੇ ਕੋਈ ਵੀ ਜਿਹੜੀਆਂ ਏਜੰਸੀਜ਼ ਉਹਨਾਂ ਦੇ ਜਿਹੜੇ ਉਹ ਛਪ ਰਹੇ, ਉਹ ਤੁਹਾਨੂੰ ਦੱਸ ਰਹੇ ਆ। ਨਾਲੇ ਟੌਮ ਹੋਮਨ ਹੋਣੀ ਸੈਕਟਰੀ ਆਫ ਸਟੇਟ, ਉਹਨਾਂ ਦੇ ਬਾਰ-ਬਾਰ ਇਹ ਬਿਆਨ ਕਹਿ ਰਹੇ ਆ ਵੀ ਇਹ ਮਾਇਨੇ ਨਹੀਂ ਰੱਖਦਾ ਵੀ ਤੁਸੀਂ ਜਿਹੜਾ ਆ ਤੁਹਾਡੇ ਕੋਲ ਕਿਹੜਾ ਇਮੀਗ੍ਰੇਸ਼ਨ ਦਾ ਸਟੇਟਸ ਆ, ਜੇ ਅਸੀਂ ਚਾਹੀਏ ਤਾਂ ਅਸੀਂ ਤੁਹਾਡੇ ਮਗਰ ਆਵਾਂਗੇ। ਤੇ ਕਹਿੰਦੇ ਐਬਸੋਲੂਟਲੀ ਅਸੀਂ ਉਸ ਦੇ ਵਿੱਚ ਮਗਰ ਜਿਹੜਾ ਉਹ ਜਾ ਰਹੇ ਆ। ਸੋ ਬਾਰਡਰ ਅਧਿਕਾਰੀਆਂ ਦੇ ਦੁਆਰਾ ਜਿਹੜੀ ਸਖਤੀ ਆ ਉਹ ਵੱਧ ਰਹੀ ਆ। ਖਾਸ ਕਰਕੇ ਉਹ ਲੋਕ ਜਿਹੜੇ ਹੁਣ ਛੁੱਟੀ ਵਗੈਰਾ ਮਨਾ ਕੇ ਵਾਪਸ ਆਉਣਗੇ, ਉਹ ਮੇਕ ਸ਼ੋਰ ਕਰਨ ਵੀ ਤੁਹਾਡੇ ਕੋਲ ਪੇਪਰ ਵਰਕ ਪੂਰਾ ਆ। ਅੱਗੇ ਇਹ ਹੁੰਦਾ ਸੀਗਾ ਵੀ ਜਿਹੜਾ ਤੁਹਾਨੂੰ ਇੰਸਪੈਕਟ ਕਰਨ ਵਾਲਾ ਅਧਿਕਾਰੀ ਆ ਉਹ ਥੋੜੀ ਬਹੁਤੀ ਕਿਤੇ ਢਿੱਲ ਵੀ ਜਿਹੜੀ ਉਹ ਦੇ ਦਿੰਦਾ ਸੀਗਾ, ਹੋ ਸਕਦਾ ਵੀ ਅਜੇ ਵੀ ਦੇ ਦਿੰਦੇ ਹੋਣ, ਪਰ ਤੁਹਾਨੂੰ ਕੋਈ ਇਦਾਂ ਦਾ ਅੜਬ ਅਧਿਕਾਰੀ ਜਿਹੜਾ ਕੋਈ ਟੱਕਰ ਗਿਆ ਜਿਹਨੇ ਸਿਰਫ ਇਹ ਸੋਚਣਾ ਹੈ ਵੀ ਇਹਨੂੰ ਰੋਕਿਆ ਕਿੱਦਾਂ ਜਾਵੇ, ਤਾਂ ਫਿਰ ਤੁਹਾਡੇ ਲਈ ਅੱਗੇ ਮੁਸ਼ਕਲ ਦਾ ਸਬੱਬ ਜਿਹੜਾ ਉਹ ਬਣ ਸਕਦਾ ਆ। ਸੋ ਐਡਮਿਨਿਸਟ੍ਰੇਸ਼ਨ ਕਹਿ ਰਿਹਾ ਆ ਵੀ ਅਰੈਸਟ ਤੇ ਜਿਹੜੀਆਂ ਡਿਟੈਂਸ਼ਨਸ ਆ, ਇਹ ਸਿਰਫ ਤੇ ਸਿਰਫ ਇਸੇ ਲਈ ਕਰ ਰਹੇ ਆ ਤਾਂ ਜੋ ਅਸੀਂ ਜਿਹੜੇ ਅਮਰੀਕਨਸ ਆ, ਉਹਨਾਂ ਨੂੰ ਪ੍ਰੋਟੈਕਟ ਕਰੀਏ। ਟਰੰਪ ਐਡਮਿਨਿਸਟ੍ਰੇਸ਼ਨ ਕਹਿੰਦੇ ਵੀ ਹੁਣ ਇਮੀਗ੍ਰੇਸ਼ਨ ਲਾਜ਼ ਨੂੰ ਪੂਰੀ ਤਰ੍ਹਾਂ ਐਨਫੋਰਸ ਕਰ ਰਹੀ ਆ, ਜਿਹੜੀ ਕਿ ਪਹਿਲੀਆਂ ਪ੍ਰਸ਼ਾਸਨ ਕਰਨ ਦੇ ਵਿੱਚ ਨਾ ਕਾਮਯਾਬ ਰਹੀਆਂ ਆ। ਇਹ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਦੀ ਜਿਹੜੀ ਸਪੋਕਸਵੂਮਨ ਟ੍ਰੀਸ਼ੀਆ ਮੈਕਲਾਫਲਿਨ ਆ, ਉਸਨੇ ਜਿਹੜੀਆਂ ਇਹ ਲੇਟੈਸਟ ਹੋਈਆਂ ਅਰੈਸਟ, ਡਿਟੇਨਸ ਤੇ ਲੋਕਾਂ ਨੂੰ ਜਿਹੜਾ ਵਾਪਸ ਘੱਲਿਆ ਆ, ਉਸ ਉੱਤੇ ਟਿੱਪਣੀ ਦਿੰਦੇ ਹੋਏ ਆਖਿਆ ਆ।